ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ, ਕਈ ਮੇਰੇ ਭੈਣ ਭਰਾ ਇਹ ਸੋਚਦੇ ਨੇ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕੰਮ ਕਰੀਏ। ਅਗਰ ਮਤਲਬ ਜਿਨ੍ਹਾਂ ਦੇ ਮੰਨ ਲਓ ਫੈਮਲੀਜ਼ ਅਲਾਓ ਨਹੀਂ ਕਰਦੇ ਬਾਹਰ ਨਿਕਲ ਕੇ, ਲੇਡੀਜ਼ ਜਿਹੜੀਆਂ ਕਹਿੰਦੀਆਂ ਏ ਕਿ ਸਾਡੀ ਮਤਲਬ ਘਰ ਵਾਲੇ ਨਹੀਂ ਅਲਾਓ ਕਰਦੇ ਬਾਹਰ ਨਿਕਲ ਕੇ ਕੰਮ ਕਰਨਾ, ਜੌਬ ਕਰਨੀ, ਕਿਉਂਕਿ ਅਗਰ ਅਸੀਂ ਜੌਬ ਕਰਦੇ ਆ ਨਾ ਤਾਂ ਤੁਹਾਨੂੰ 7 ਤੋਂ 8 ਘੰਟੇ ਬਾਹਰ ਦੇਣੇ ਹੀ ਦੇਣੇ ਪੈਣੇ। ਉਸ ਲਈ ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਨਾ। ਤਾਂ ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹਾ ਕੰਮ ਦੱਸਾਂਗੀ ਜਿਸ ਨਾਲ ਤੁਸੀਂ ਮਤਲਬ ਆਪਣੇ ਘਰ ਵਿੱਚ ਰਹਿ ਕੇ ਹੀ ਕਾਫੀ ਹੱਦ ਤੱਕ ਆਪਣੇ ਮਤਲਬ ਪਰਿਵਾਰ ਦੇ ਜਿਵੇਂ ਹੈਲਪ ਕਰ ਸਕਦੇ ਹੋ, ਆਪਣੇ ਹਸਬੈਂਡ ਦੀ ਹੈਲਪ ਕਰ ਸਕਦੇ ਹੋ, ਆਪਣੇ ਬੱਚਿਆਂ ਦਾ ਵਧੀਆ ਮਤਲਬ ਗੁਜ਼ਾਰਾ ਕਰ ਸਕਦੇ ਹੋ। ਤੇ ਤੁਹਾਡਾ ਮਤਲਬ ਜ਼ਿਆਦਾ ਉਹਦੇ ਵਿੱਚ ਮਿਹਨਤ ਦੀ ਵੀ ਲੋੜ ਨਹੀਂ ਹੈ, ਬਸ ਬਸ਼ਰਤੇ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਉਹਦੇ ਵਿੱਚ ਅਗਰ ਤੁਸੀਂ ਚਾਹੁੰਦੇ ਹੋ ਕਿ ਥੋੜ੍ਹਾ ਜਿਹਾ ਅਸੀਂ ਇਨਵੈਸਟ ਕਰ ਸਕੀਏ, ਤਾਂ ਤੁਸੀਂ 5000 ਤੋਂ ਲੈ ਕੇ 10,000 ਤੱਕ ਆਰਾਮ ਨਾਲ ਪੈਸੇ ਲਗਾ ਕੇ ਤੁਸੀਂ ਮਤਲਬ 10,000 ਵੀ ਨਹੀਂ, ਤੁਸੀਂ ਸਿਰਫ 5000 ਤੋਂ ਸਟਾਰਟਿੰਗ ਕਰ ਸਕਦੇ ਹੋ। ਤਾਂ ਦੇਖੋ ਜੀ, ਉਹ ਵਾਲਾ ਕੰਮ ਹੈ ਜੀ ਮਨਿਆਰੀ ਦੀ ਦੁਕਾਨ ਦਾ ਕੰਮ। ਹਾਂਜੀ, ਕਿਉਂਕਿ ਮੈਂ ਲੁਧਿਆਣੇ ਵਿੱਚ ਰਹਿੰਦੀ ਹਾਂ ਤੇ ਇੱਥੇ ਸਾਨੂੰ ਪਤਾ ਹੈ ਜੀ ਕਿ ਲੁਧਿਆਣੇ ਵਿੱਚ ਕਿਹੜੀਆਂ ਹੋਲਸੇਲ ਦੁਕਾਨਾਂ ਕਿੱਥੇ ਨੇ ਜੀ, ਤੇ ਮਤਲਬ ਬਹੁਤ ਸਸਤਾ ਸਮਾਨ ਹੁੰਦਾ ਉਹਨਾਂ ਦਾ ਹੋਲਸੇਲ ਵਿੱਚ। ਜਿਵੇਂ ਮੰਨ ਲਓ ਮਨਿਆਰੀ ਦਾ ਸਮਾਨ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਫਿਟ ਹੁੰਦਾ ਜੀ, ਅੱਧੋ ਅੱਧ ਦਾ ਮਾਰਜਨ ਹੁੰਦਾ ਇਹਦੇ ਵਿੱਚ। ਮਤਲਬ ਬਹੁਤ ਕਹਿਣ ਤੋਂ ਭਾਵ ਕਿ ਇਹ ਵੀ ਤੁਹਾਡੇ ਵਾਸਤੇ ਇੱਕ ਫਾਇਦੇ ਦਾ ਸੌਦਾ ਹੈ। ਤੁਸੀਂ ਬਸ ਇੱਕ ਵਾਰ ਕੋਸ਼ਿਸ਼ ਤਾਂ ਕਰਕੇ ਦੇਖੋ। ਅਗਰ ਤੁਸੀਂ ਪਿੰਡ ਵਿੱਚ ਰਹਿੰਦੇ ਹੋ ਜਾਂ ਸ਼ਹਿਰ ਵਿੱਚ ਰਹਿੰਦੇ ਹੋ, ਕੋਈ ਨਹੀਂ, ਅਗਰ ਤੁਸੀਂ ਕਿਤੇ ਕਿਰਾਏ ਤੇ ਵੀ ਰਹਿੰਦੇ ਹੋ ਤਾਂ ਤੁਸੀਂ ਬਾਹਰ ਜਿਵੇਂ ਮੰਨ ਲਓ ਆਪਣੇ ਕਮਰੇ ਦੇ ਬਾਹਰ ਇੱਦਾਂ ਮੰਜਾ ਲਗਾ ਕੇ ਉਸ ਤੇ ਵੀ ਇੱਦਾਂ ਥੋੜ੍ਹਾ ਬਹੁਤਾ ਕੋਸਮੈਟਿਕ ਦਾ ਸਮਾਨ, ਮਨਿਆਰੀ ਦਾ ਸਮਾਨ ਰੱਖ ਕੇ ਨਾ, ਮਤਲਬ ਕੁਝ ਨਾ ਕੁਝ ਤਾਂ ਜ਼ਰੂਰ ਇਨਕਮ ਹੁੰਦੀ ਹੀ ਹੈ, ਕਿਉਂਕਿ ਹੌਲੀ ਹੌਲੀ ਹੀ ਪਤਾ ਲੱਗਦਾ ਹੈ। ਤੁਸੀਂ ਕੰਮ ਨੂੰ ਨਾ ਕਰਕੇ ਦੇਖੋ ਤਾਂ ਹੀ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਮੈਨੂੰ ਪਤਾ ਹੈ ਨਾ ਕਿ ਮਨਿਆਰੀ ਦੇ ਕੰਮ ਵਿੱਚ ਅੱਧੋ ਅੱਧ ਦਾ ਮਾਰਜਨ ਜ਼ਰੂਰ ਹੁੰਦਾ ਹੈ ਦੋਸਤੋ। ਤਾਂ ਦੇਖੋ ਜੀ, ਮਤਲਬ ਜਿਹੜਾ 1 ਰੁਪਏ ਤੋਂ ਸਮਾਨ ਸਟਾਰਟ ਹੋ ਜਾਂਦਾ, ਜਿਹੜਾ ਮਨਿਆਰੀ ਦਾ ਸਮਾਨ ਹੁੰਦਾ, ਕਲੈਚਰ ਹੋਏ, ਟੋਪਸ ਹੋਏ, ਏਅਰਿੰਗ ਹੋਏ, ਇਸ ਤਰ੍ਹਾਂ ਮਤਲਬ ਬਹੁਤ ਸਾਰਾ ਸਮਾਨ ਹੈ। ਤੁਸੀਂ ਜ਼ਿਆਦਾ ਹੈਵੀ ਸਮਾਨ ਨਾ ਰੱਖੋ, ਛੋਟਾ ਛੋਟਾ ਸਮਾਨ ਵੀ ਰੱਖ ਲਓ ਜਿਹੜਾ ਡੇਲੀ ਯੂਜ਼ ਦਾ ਏ, ਉਸ ਨਾਲ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਏ। ਬਸ ਤੁਸੀਂ ਕੁਝ ਨਹੀਂ ਕਰਨਾ, ਮੈਂ ਆਪਣੇ ਚੈਨਲ ਤੇ ਕਾਫੀ ਵੀਡੀਓਜ਼ ਪਾਈਆਂ ਹੋਈਆਂ ਨੇ, ਕਾਫੀ ਮੈਂ ਹੋਲਸੇਲ ਬਾਜ਼ਾਰ ਦੱਸੇ ਹੋਏ ਨੇ। ਤਾਂ ਦੇਖੋ ਜੀ, ਲੁਧਿਆਣੇ ਵਿੱਚ ਮੈਂ ਤੁਹਾਨੂੰ ਫੇਰ ਇੱਕ ਵਾਰੀ ਦੱਸ ਦਿੰਦੀ ਹਾਂ, ਲੁਧਿਆਣੇ ਵਿੱਚ ਇੱਕ ਤਾਂ ਹੈ ਜੀ ਗੁੜ ਮੰਡੀ ਬਾਜ਼ਾਰ ਵਿੱਚ ਮਨਿਆਰੀ ਦੀਆਂ ਬਹੁਤ ਸਾਰੀਆਂ ਦੁਕਾਨਾਂ ਏ ਹੋਲਸੇਲ ਦੀਆਂ, ਜਿਹੜੀ ਲੁਧਿਆਣੇ ਦੀ ਗੁੜ ਮੰਡੀ ਮਾਰਕੀਟ ਹੈ। ਤੇ ਦੂਜੇ ਨੰਬਰ ਤੇ ਹੈ ਜੀ ਫੀਲਡਗੰਜ ਮਾਰਕੀਟ।
ਫੀਲਡਗੰਜ ਮਾਰਕੀਟ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਮਾਰਕੀਟ ਹੈ। ਉੱਥੇ ਜੀ ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਨਾਲ ਜਿਹੜੇ ਕੂਚੇ ਹੈ ਨਾ, ਕੂਚਿਆਂ ਤੋਂ ਭਾਵ ਹੈ ਜੀ ਗਲੀਆਂ, ਗਲੀ ਨੰਬਰ, ਕੂਚਾ ਨੰਬਰ ਇਸ ਤਰ੍ਹਾਂ ਹੁੰਦਾ ਹੈ ਜੀ। ਉੱਥੇ ਤੁਹਾਨੂੰ ਇੱਕ ਦੁਕਾਨਾਂ ਨਹੀਂ, ਬਹੁਤ ਸਾਰੀਆਂ ਦੁਕਾਨਾਂ, ਮਾਰਕੀਟ ਤੁਹਾਨੂੰ ਮਨਿਆਰੀ ਦੇ ਇੱਦਾਂ ਸਮਾਨ ਦੀਆਂ ਮਿਲ ਜਾਣਗੀਆਂ। ਜ਼ਿਆਦਾ ਦੂਰ ਤੁਸੀਂ ਨਾ ਜਾਓ, ਬਸ ਲੁਧਿਆਣੇ ਤਾਂ ਤੁਸੀਂ ਆ ਹੀ ਸਕਦੇ ਹੋ, ਕਿਉਂਕਿ ਅਗਰ ਤੁਸੀਂ ਹੋਰ ਵੀ ਸਸਤਾ ਲੈਣਾ ਫਿਰ ਤੁਹਾਨੂੰ ਦਿੱਲੀ ਜਾਣਾ ਪਵੇਗਾ। ਤਾਂ ਦੇਖੋ ਜੀ, ਦਿੱਲੀ ਹਰ ਕੋਈ ਨਹੀਂ ਇੱਦਾਂ, ਮਤਲਬ ਜਿਨ੍ਹਾਂ ਤੋਂ ਨਹੀਂ ਜਾਇਆ ਜਾਂਦਾ, ਉਹ ਸਿਰਫ ਲੁਧਿਆਣੇ ਵਿੱਚ ਜਿਹੜੀਆਂ ਦੁਕਾਨਾਂ ਨੇ ਨਾ, ਉਹਨਾਂ ਤੋਂ ਹੋਲਸੇਲ ਦਾ ਸਮਾਨ ਲੈ ਕੇ ਥੋੜ੍ਹਾ ਜਿਹਾ ਸ਼ੁਰੂਆਤ ਤਾਂ ਕਰੋ, ਫਿਰ ਤੁਹਾਨੂੰ ਹੌਲੀ ਹੌਲੀ ਹੀ ਆਪੇ ਆਈਡੀਆ ਹੋ ਜਾਏਗਾ। ਕਿਉਂਕਿ ਇੱਕ ਦਿਨ ਚੱਲਦੀ, ਇੱਕ ਦਿਨ ਨਹੀਂ ਦੁਕਾਨ ਚੱਲੇਗੀ, 2 ਦਿਨ, 4 ਦਿਨ, 5 ਦਿਨ, 10 ਦਿਨ, ਤਾਂ ਪਰਮਾਤਮਾ ਜ਼ਰੂਰ ਬਰਕਤ ਪਾਉਂਦਾ ਏ। ਇਸ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਜੀ ਅਸੀਂ ਬਾਹਰ ਨਹੀਂ ਕੰਮ ਕਰ ਸਕਦੇ ਕੋਈ, ਤਾਂ ਤੁਸੀਂ ਇਸ ਤਰ੍ਹਾਂ ਆਪਣਾ ਛੋਟਾ ਜਿਹਾ ਕੰਮ ਘਰ ਵਿੱਚ ਕਰਕੇ ਦੇਖੋ, ਇਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੋਵੇਗਾ। ਤਾਂ ਦੇਖੋ ਜੀ, ਮੇਰੀਆਂ ਵੀਡੀਓ ਤੁਸੀਂ ਕਾਫੀ ਪਿੱਛੇ ਦੇਖ ਸਕਦੇ ਹੋ, ਮੈਂ ਕਾਫੀ ਮਨਿਆਰੀ ਦੀਆਂ ਇੱਦਾਂ ਮਤਲਬ ਹੋਲਸੇਲ ਦੀਆਂ ਦੁਕਾਨਾਂ ਦੀਆਂ ਵੀਡੀਓਜ਼ ਪਾਈਆਂ ਹੋਈਆਂ ਨੇ। ਤਾਂ ਫਿਰ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਮੇਰਾ ਵੀਡੀਓ ਬਣਾਉਣ ਦਾ ਮੋਟਿਵ ਅੱਜ ਇਹ ਸੀਗਾ ਕਿ ਤੁਹਾਨੂੰ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਜਾਵੇ, ਕਿਉਂਕਿ ਕਈ ਭੈਣਾਂ ਮੇਰੀਆਂ ਇਹ ਸੋਚਦੀਆਂ ਨੇ ਕਿ ਅਸੀਂ ਕੀ ਕੰਮ ਕਰੀਏ, ਕੀ ਨਹੀਂ ਕਰੀਏ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦਾ ਹੈਗਾ। ਕਿਉਂਕਿ ਕਈ ਤਾਂ ਹੁੰਦੀਆਂ ਮਤਲਬ ਘੱਟ ਪੜ੍ਹੀਆਂ ਲਿਖੀਆਂ, ਨਹੀਂ ਜ਼ਿਆਦਾ ਪੜ੍ਹੀਆਂ ਲਿਖੀਆਂ, ਤਾਂ ਫਿਰ ਉਹ ਸੋਚਦੀਆਂ ਕਿ ਅਸੀਂ ਤਾਂ ਜ਼ਿਆਦਾ ਪੜ੍ਹੀਆਂ ਲਿਖੀਆਂ ਨਹੀਂ ਹੈ ਤੇ ਅਸੀਂ ਬਾਹਰ ਕੋਈ ਜੌਬ ਵੀ ਨਹੀਂ ਕਰ ਸਕਦੀਆਂ। ਤਾਂ ਦੇਖੋ ਜੀ, ਇਹ ਛੋਟਾ ਜਿਹਾ ਤੁਸੀਂ ਕੰਮ ਕਰਕੇ ਦੇਖੋ, ਬਹੁਤ ਜ਼ਿਆਦਾ ਇਹਦੇ ਵਿੱਚ ਪ੍ਰੋਫਿਟ ਤੁਹਾਨੂੰ ਹੋਣ ਲੱਗ ਜਾਵੇਗਾ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਹਾਡਾ ਕੋਈ ਵੀ ਸਵਾਲ ਹੈ ਕੰਮ ਨਾਲ ਰਿਲੇਟਡ, ਤੁਸੀਂ ਕੁਝ ਵੀ ਪੁੱਛਣਾ ਹੋਵੇ ਤਾਂ ਪਲੀਜ਼ ਨੀਚੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਤਾਂ ਚਲੋ ਜੀ, ਹੁਣ ਤੁਹਾਨੂੰ ਕਿਸੇ ਹੋਰ ਅਸੀਂ ਵਧੀਆ ਜਿਹੀ ਵੀਡੀਓ ਵਿੱਚ ਮਿਲਾਂਗੇ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।